ਚਲੋ ਭੱਜ ਲਓ, ਭੱਜ ਲਓ। ਲੈਣ ਦੇ ਪ੍ਰਵੀਨ, ਆ ਜਾ। ਇੰਨੇ ਜੋਗਾ ਹੈ ਹੀ ਨਹੀਂ ਉਹ, ਉਹ ਇੰਨਾ ਜੋਗਾ ਹੈ ਨਹੀਂ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਤੂੰ ਵੱਡਾ ਬਦਮਾਸ਼ ਆ ਜਾ। ਖੜਾ ਆ ਜਾ, ਆ ਜਾ, ਖੜਾ ਰਹਿ। ਓਏ ਨਹੀਂ ਪ੍ਰਵੀਨ ਆ ਜਾਂਦਾ ਹੈ, ਪ੍ਰਵੀਨ।
ਇਹਨੇ ਕਰਾਇਆ ਸਾਰੇ ਕਾਂਡ।
ਉਹ ਡਰਦਾ ਗਿਆ, ਆ ਜਾ। ਆਏ ਮਾਰਨ ਦੇ, ਮਾਰਨ ਦੇ, ਮਾਰਨ ਦੇ। ਨਾ ਇਹਨਾਂ ਦੀ ਵੀਡੀਓ
ਦੰਨਾ ਇਹਦੀ ਮੈਂ ਖੜ ਜਾ, ਇਹਦੀ ਮੈਂ ਦੰਨਾ, ਇਹਦੇ ਦੰਨਾ ਮੈਂ। ਆ ਜਸਵੀਰ ਨੇ ਗੋਲੀ ਚਲਾਈ ਆ। ਆ ਬੰਦੇ ਗੋਲੀ ਚੱਲੀ ਆ, ਇਹ ਗੋਲੀ ਮਾਰੀ ਆ ਜੀ।
ਆ ਦੇਖੋ।
ਆ ਦੇਖੋ। ਆ ਚਲੋ ਪਰਚਾ ਕਰਾਓ, ਪਰਚਾ ਕਰਾਓ।
ਗੋਲੀ ਮਾਰ ਕੇ
ਦੱਸਦਾ ਇੱਕ ਲੜ ਵੀ ਹੱਥ ਹੱਥੀ ਲੜ ਹੈ ਨਹੀਂ ਛੋਟੀ।
ਨਾਲ ਨੇ ਤੈਨੂੰ ਰੋਕੋ। ਆ ਨਾਲ ਪੰਚ ਨਹੀਂ ਆਈ, ਪੰਚ ਨਹੀਂ ਨਾਲ।
ਚਲੋ ਭੱਜ ਲਓ, ਭੱਜ ਲਓ। ਲੈਣ ਦੇ ਪ੍ਰਵੀਨ, ਆ ਜਾ। ਇੰਨੇ ਜੋਗਾ ਹੈ ਹੀ ਨਹੀਂ ਉਹ, ਉਹ ਇੰਨਾ ਜੋਗਾ ਹੈ ਨਹੀਂ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਤੂੰ ਵੱਡਾ ਬਦਮਾਸ਼ ਆ ਜਾ। ਖੜਾ ਆ ਜਾ, ਆ ਜਾ, ਖੜਾ ਰਹਿ। ਓਏ ਨਹੀਂ ਪ੍ਰਵੀਨ ਆ ਜਾਂਦਾ ਹੈ, ਪ੍ਰਵੀਨ।
ਇਹਨੇ ਕਰਾਇਆ ਸਾਰੇ ਕਾਂਡ।
ਉਹ ਡਰਦਾ ਗਿਆ, ਆ ਜਾ। ਆਏ ਮਾਰਨ ਦੇ, ਮਾਰਨ ਦੇ, ਮਾਰਨ ਦੇ। ਨਾ ਇਹਨਾਂ ਦੀ ਵੀਡੀਓ।
ਦੰਨਾ ਇਹਦੀ ਮੈਂ ਖੜ ਜਾ, ਇਹਦੀ ਮੈਂ ਦੰਨਾ, ਇਹਦੇ ਦੰਨਾ ਮੈਂ। ਆ ਜਸਵੀਰ ਨੇ ਗੋਲੀ ਚਲਾਈ ਆ। ਆ ਬੰਦੇ ਗੋਲੀ ਚੱਲੀ ਆ, ਇਹ ਗੋਲੀ ਮਾਰੀ ਆ ਜੀ।
ਆ ਦੇਖੋ।
ਆ ਦੇਖੋ। ਆ ਚਲੋ ਪਰਚਾ ਕਰਾਓ, ਪਰਚਾ ਕਰਾਓ।
ਗੋਲੀ ਮਾਰ ਕੇ
ਦੱਸਦਾ ਇੱਕ ਲੜ ਵੀ ਹੱਥ ਹੱਥੀ ਲੜ ਹੈ ਨਹੀਂ ਛੋਟੀ।
ਨਾਲ ਨੇ ਤੈਨੂੰ ਰੋਕੋ। ਆ ਨਾਲ ਪੰਚ ਨਹੀਂ ਆਈ, ਪੰਚ ਨਹੀਂ ਨਾਲ।
ਚਲੋ ਭੱਜ ਲਓ, ਭੱਜ ਲਓ।
ਇਹਨੇ ਕਰਾਇਆ ਸਾਰੇ ਕਾਂਡ।
ਉਹ ਡਰਦਾ ਗਿਆ, ਆ ਜਾ। ਆਏ ਮਾਰਨ ਦੇ, ਮਾਰਨ ਦੇ, ਮਾਰਨ ਦੇ। ਨਾ ਇਹਨਾਂ ਦੀ ਵੀਡੀਓ।
ਦੰਨਾ ਇਹਦੀ ਮੈਂ ਖੜ ਜਾ, ਇਹਦੀ ਮੈਂ ਦੰਨਾ, ਇਹਦੇ ਦੰਨਾ ਮੈਂ। ਆ ਜਸਵੀਰ ਨੇ ਗੋਲੀ ਚਲਾਈ ਆ। ਆ ਬੰਦੇ ਗੋਲੀ ਚੱਲੀ ਆ, ਇਹ ਗੋਲੀ ਮਾਰੀ ਆ ਜੀ।
ਆ ਦੇਖੋ।
ਆ ਦੇਖੋ। ਆ ਚਲੋ ਪਰਚਾ ਕਰਾਓ, ਪਰਚਾ ਕਰਾਓ।
ਗੋਲੀ ਮਾਰ ਕੇ
ਦੱਸਦਾ ਇੱਕ ਲੜ ਵੀ ਹੱਥ ਹੱਥੀ ਲੜ ਹੈ ਨਹੀਂ ਛੋਟੀ।
ਨਾਲ ਨੇ ਤੈਨੂੰ ਰੋਕੋ। ਆ ਨਾਲ ਪੰਚ ਨਹੀਂ ਆਈ, ਪੰਚ ਨਹੀਂ ਨਾਲ।
ਚਲੋ ਭੱਜ ਲਓ, ਭੱਜ ਲਓ।
ਆ ਤੂੰ ਲੈਣ ਦੇ ਪ੍ਰਵੀਨ, ਆ ਜਾ। ਇੰਨੇ ਜੋਗਾ ਹੈ ਹੀ ਨਹੀਂ ਉਹ, ਉਹ ਇੰਨਾ ਜੋਗਾ ਹੈ ਨਹੀਂ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਤੂੰ ਵੱਡਾ ਬਦਮਾਸ਼। ਆਇਆ ਖੜਾ ਆ ਜਾ, ਆ ਜਾ, ਖੜਾ ਰਹਿ। ਓਏ ਨਹੀਂ ਪ੍ਰਵੀਨ ਆ ਜਾਂਦਾ ਹੈ, ਪ੍ਰਵੀਨ।
ਇਹਨੇ ਕਰਾਇਆ ਸਾਰੇ ਕਾਂਡ।
ਉਹ ਡਰਦਾ ਗਿਆ, ਆ ਜਾ। ਆਏ ਮਾਰਨ ਦੇ, ਮਾਰਨ ਦੇ, ਮਾਰਨ ਦੇ। ਨਾ ਇਹਨਾਂ ਦੀ ਵੀਡੀਓ।
ਦੰਨਾ ਇਹਦੀ ਮੈਂ ਖੜ ਜਾ, ਇਹਦੀ ਮੈਂ ਦੰਨਾ, ਇਹਦੇ ਦੰਨਾ ਮੈਂ। ਆ ਜਸਵੀਰ ਨੇ ਗੋਲੀ ਚਲਾਈ ਆ। ਆ ਬੰਦੇ ਗੋਲੀ ਚੱਲੀ ਆ, ਇਹ ਗੋਲੀ ਮਾਰੀ ਆ ਜੀ।
ਆ ਦੇਖੋ।
ਆ ਦੇਖੋ।
ਆਇਆ ਆਇਆ।
ਆ ਚਲੋ ਪਰਚਾ ਕਰਾਓ, ਪਰਚਾ ਕਰਾਓ।
ਗੋਲੀ ਮਾਰ ਕੇ
ਦੱਸਦਾ ਇੱਕ ਲੜ ਵੀ ਹੱਥ ਹੱਥੀ ਲੜ ਹੈ ਨਹੀਂ ਛੋਟੀ।
ਤੈਨੂੰ ਰੋਕੋ। ਆ ਨਾਲ ਪੰਚ ਨਹੀਂ ਆਈ, ਪੰਚ ਨਹੀਂ ਨਾਲ।
ਚਲੋ ਭੱਜ ਲਓ, ਭੱਜ ਲਓ। ਕਲੀਮਾਸ ਆ ਤੂੰ ਲੈਣ ਦੇ ਪ੍ਰਵੀਨ, ਆ ਜਾ। ਇੰਨੇ ਜੋਗਾ ਹੈ ਹੀ ਨਹੀਂ ਉਹ, ਉਹ ਇੰਨਾ ਜੋਗਾ ਹੈ ਨਹੀਂ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਤੂੰ ਵੱਡਾ ਬਦਮਾਸ਼। ਆਇਆ ਖੜਾ ਆ ਜਾ, ਆ ਜਾ, ਖੜਾ ਰਹਿ। ਓਏ ਨਹੀਂ ਪ੍ਰਵੀਨ ਆ ਜਾਂਦਾ ਹੈ, ਪ੍ਰਵੀਨ।
ਇਹਨੇ ਕਰਾਇਆ ਸਾਰੇ ਕਾਂਡ।
ਉਹ ਡਰਦਾ ਗਿਆ, ਆ ਜਾ। ਆਏ ਮਾਰਨ ਦੇ, ਮਾਰਨ ਦੇ, ਮਾਰਨ ਦੇ। ਨਾ ਇਹਨਾਂ ਦੀ ਵੀਡੀਓ।
ਦੰਨਾ ਇਹਦੀ ਮੈਂ ਖੜ ਜਾ, ਇਹਦੀ ਮੈਂ ਦੰਨਾ, ਇਹਦੇ ਦੰਨਾ ਮੈਂ। ਆ ਜਸਵੀਰ ਨੇ ਗੋਲੀ ਚਲਾਈ ਆ। ਆ ਬੰਦੇ ਗੋਲੀ ਚੱਲੀ ਆ, ਇਹ ਗੋਲੀ ਮਾਰੀ ਆ ਜੀ।
ਆ ਦੇਖੋ।
ਆ ਦੇਖੋ।
ਆਇਆ ਆਇਆ।
ਆ ਚਲੋ ਪਰਚਾ ਕਰਾਓ,
ਗੋਲੀ ਮਾਰ ਕੇ।